ਦਵਾ ਦੇ ਇੱਕ ਬੱਤੀ।
ਲੈ ਵੀ, ਆਹ ਮਸ਼ੀਨ ਵਿੱਚ ਦੀ ਧਰਨਾ ਪੈਂਦਾ। ਲੈ ਵੀ ਦੇਖੋ ਇੱਧਰ ਕਿੰਨਾ ਸੋਹਣਾ ਇੱਧਰ ਮਾਲ ਬਣਿਆ ਹੋਇਆ, ਦਿਖਾਉਣੇ ਆ ਤੁਹਾਨੂੰ। ਕਿਆ ਬਾਤ ਹੈ, ਗਜ਼ਬ ਦੀ ਚੀਜ਼। ਲੈ ਵੀ ਦੋਸਤੋ, ਦਿਖਾਉਣੇ ਆ ਤੁਹਾਨੂੰ ਅੰਦਰ ਇਹ ਓਮੈਕਸ ਦਾ ਬਣਿਆ ਹੋਇਆ। ਇੱਥੇ ਜਿਹੜੀ ਮਰਜ਼ੀ ਆਈਟਮ ਲਓ, ਜਿਹੜੀ ਵੀ ਸੁਨਿਆਰੇ ਦੀ ਮਾਰਕੀਟ, ਅਲੱਗ-ਅਲੱਗ ਤਰ੍ਹਾਂ ਦੀਆਂ, ਹਰ ਇੱਕ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ। ਤੁਹਾਨੂੰ ਦਿਖਾਉਣੇ ਆ। ਇਹ ਲਹਿੰਗੇ ਨੇ, ਲੇਡੀਜ਼ ਫਰਾਕਾਂ, ਲਹਿੰਗੇ, ਤੇ ਜਿਹੜਾ ਵੀ ਤੁਸੀਂ ਮਰਜ਼ੀ ਆਈਟਮ ਲੈ ਲਓ। ਤੇ ਬਹੁਤ ਸੋਹਣਾ ਬਣਿਆ। ਇਹ ਆ ਗਿਆ ਕੱਪੜਾ ਵਗੈਰਾ ਤੁਸੀਂ ਲੈ ਸਕਦੇ ਹੋ ਇੱਥੇ ਅੰਦਰ। ਲੇਡੀਜ਼ ਸੂਟ ਨੇ, ਕੱਪੜਾ ਵਗੈਰਾ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਬਣਿਆ ਹੋਇਆ ਮਾਲ ਆ, ਤੁਹਾਨੂੰ ਗਾਹਾਂ ਦਿਖਾਉਣੇ ਆ। ਆਹ ਦੇਖੋ ਇੱਧਰ ਅਲੱਗ-ਅਲੱਗ ਤਰ੍ਹਾਂ ਦੇ ਬਣੇ ਵੇ ਤੁਹਾਨੂੰ ਦਿਖਾਉਣੇ ਆ। ਤੇ ਪਰਫਿਊਮ ਵਗੈਰਾ ਇੱਥੇ ਬੜੇ ਨੇ। ਪਰਫਿਊਮ ਆ ਗਿਆ ਪਰਫਿਊਮ। ਤੇ ਇੱਧਰ ਤੁਸੀਂ ਮਤਲਬ ਸ਼ੈਂਪੂ ਵਗੈਰਾ ਲੈ ਸਕਦੇ ਹੋ। ਸ਼ੈਂਪੂ ਦੀਆਂ ਦੋ ਦੁਕਾਨਾਂ, 50% ਡਿਸਕਾਊਂਟ ਆ। ਆਹ ਹਾਰ ਹੂਰ, ਕੜੇ, ਤੇ ਹੋਰ ਜੋ ਆਈਟਮਾਂ ਬੁੜੀਆਂ ਦੇ ਸਾਜੋ ਸਮਾਨ ਦੀਆਂ ਨੇ, ਉਹ ਲੈ ਸਕਦੇ ਹੋ। ਤੇ ਇੱਥੋਂ ਦੀ ਤੁਸੀਂ ਡਾਊਨ ਥੱਲੇ ਵੀ ਇਹਨਾਂ ਦਾ ਬਣਾਇਆ ਹੋਇਆ, ਪਰ ਉਹ ਹਲੇ ਬੰਦ ਆ, ਕਲੋਜ਼ ਕੀਤਾ ਹੋਇਆ ਗਾ। ਤੇ ਉੱਪਰ ਤੁਹਾਨੂੰ ਦਿਖਾਉਣੇ ਆ, ਉੱਪਰ ਤੁਹਾਨੂੰ ਦੀਂਹਦਾ ਹੋਵੇ, ਇੱਧਰ ਦੀ ਲਿਫਟ ਜਾਂਦੀ ਆ ਉੱਪਰ ਜਾਣ ਵਾਸਤੇ, ਤਾਂ ਉਹ ਵੀ ਆ। ਤੇ ਇੱਧਰ ਇਹਨਾਂ ਨੇ ਫਾਇਰ ਵਾਸਤੇ ਕੋਈ ਅੱਗ ਉੱਗ ਦਾ ਯੰਤਰ ਉਹ ਜੋ ਉਹਦੇ ਵਾਸਤੇ ਲਾਇਆ ਹੋਇਆ। ਤੇ ਇੱਧਰ ਇਹ ਲਿਫਟ ਚੱਲਦੀ ਆ। ਆਹ ਦੇਖੋ ਇੱਧਰ ਲਿਫਟ ਰਾਹੀਂ ਇੱਧਰ ਇਹਨਾਂ ਨੇ ਉਹ ਕਰਿਆ। ਉੱਪਰ ਬਹੁਤ ਸੋਹਣਾ ਡਿਜ਼ਾਈਨ ਇਹਨਾਂ ਨੇ ਦਿੱਤਾ ਗਾ, ਲੁੱਕ ਬਹੁਤ ਸੋਹਣੀ ਆ। ਤੇ ਉਸ ਤੋਂ ਬਾਅਦ ਆਪਾਂ ਇੱਧਰ ਬਹੁਤ ਬਹੁਤ ਤਕੜਾ ਮਾਲ ਬਣਾਇਆ ਇਹ, ਮਤਲਬ ਬੜਾ ਆਲੀਸ਼ਾਨ, ਇਹਨੂੰ ਆਪਾਂ ਕਹਿ ਦਿੰਦੇ ਹਾਂ ਆਲੀਸ਼ਾਨ, ਆਲੀਸ਼ਾਨ ਮਾਲ ਆ ਇਹ। ਤੇ ਆਪਾਂ ਉੱਥੇ ਇਹਨੂੰ ਕਵਰ ਕੀਤਾ ਵੀ ਆਪਣੇ ਦਰਸ਼ਕਾਂ ਨੂੰ ਵੀ ਦਿਖਾਈਏ। ਆ ਇਹਨਾਂ ਨੇ ਸ਼ੇਰਵਾਨੀ ਵਗੈਰਾ ਇਹਨਾਂ ਦਾ ਵੀ ਇਹਨਾਂ ਨੇ ਲਾਇਆ, ਸ਼ੋਅ ਪੀਸ ਲਾਇਆ, ਇੱਥੇ ਡੈਮੋ ਲਾਈ ਹੋਈ ਆ। ਤਾਂ ਲੇਡੀਜ਼ ਦਾ ਸਮਾਨ ਬਹੁਤ ਲਾਇਆ ਹੋਇਆ ਇਹਨਾਂ ਨੇ, ਲੇਡੀਜ਼ ਦਾ ਸਮਾਨ ਬਹੁਤ ਲਾਇਆ ਹੋਇਆ। ਇੱਧਰ ਫੇਰ ਲੇਡੀਜ਼ ਆ ਗਏ। ਤੇ ਆ ਫੇਰ ਸ਼ੇਰਵਾਨੀ ਤੇ ਦੂਲ੍ਹਾ ਦੁਲਹਨ ਵਾਸਤੇ ਇਹਨਾਂ ਨੇ ਲਾਇਆ।
ਬਹੁਤ ਮਤਲਬ ਤਕੜਾ ਇੱਥੇ ਬਣਾਇਆ ਇਹਨਾਂ ਨੇ। ਇਹਦੇ ਤਿੰਨ ਚਾਰ ਗੇਟ ਰੱਖੇ ਹੋਏ ਆ। ਤਾਂ ਇੱਧਰ ਦੀ ਫੇਰ ਲਿਫਟ ਚੜ੍ਹਦੀ ਆ ਉੱਪਰ ਨੂੰ, ਤੇ ਇੱਧਰ ਫੇਰ ਕੋਟ ਵਗੈਰਾ ਦਾ ਇਹਨਾਂ ਨੇ ਜੈਂਟਸ ਲਾਇਆ ਹੋਇਆ। ਇੱਧਰ ਜਿੰਨਾ ਵੀ ਸਮਾਨ ਲਾਇਆ ਹੋਇਆ, ਜੈਂਟਸ ਲਾਇਆ ਹੋਇਆ। ਤਾਂ ਤੁਹਾਨੂੰ ਦਿਖਾਉਣੇ ਆ, ਬਹੁਤ ਤਕੜਾ ਇਹਨਾਂ ਨੇ ਲਾਇਆ ਸ਼ੇਰਵਾਨੀ ਵਗੈਰਾ। ਇੱਧਰ ਫੇਰ ਲਹਿੰਗੇ ਆ ਗਏ। ਹਾਂ, ਬਹੁਤ ਤਕੜਾ ਇਹਨਾਂ ਨੇ ਬਣਾਇਆ। ਤਾਂ ਆਹ ਲਹਿੰਗੇ, ਜੁੱਤੇ ਵਗੈਰਾ ਲਾਏ ਨੇ। ਦੇਖੋ ਕਿੰਨੀ ਤਕੜੀ ਇਹਨਾਂ ਨੇ ਲੁੱਕ ਲਾਈ ਆ ਤੇ ਕਿੰਨਾ ਡੈਮੋ ਇਹਨਾਂ ਨੇ ਬਣਾ ਕੇ ਲਾਏ ਹੋਏ ਨੇ ਇੱਥੇ। ਤੇ ਤੁਹਾਨੂੰ ਤਕਰੀਬਨ ਮੇਨ ਮੇਨ ਆਈਟਮਾਂ ਅਸੀਂ ਦਿਖਾਤੀਆਂ, ਜੋ ਕਿ ਬਹੁਤ ਤਕੜਾ ਮੌਲ ਆ ਇਹ। ਜਿਵੇਂ ਪੰਜਾਬ ਦੇ ਵਿੱਚ ਅਲਾਂਟੇ ਆ, ਉੱਦਾਂ ਦਾ ਇਹਨਾਂ ਨੇ ਮੌਲ ਬਣਾਇਆ ਗਾ। ਇਹ ਲਗਭਗ ਮੈਨੂੰ ਲੱਗਦਾ 5-6 ਕਿੱਲਿਆਂ ਦੇ ਵੱਧ ਹੋਊਗਾ ਦੇ ਵਿੱਚ ਇਹ ਬਣਿਆ ਗਾ। ਦਿੱਲੀ ਦੇ ਵਿੱਚ ਇਹ ਸੀਸਗੰਜ ਗੁਰਦੁਆਰਾ ਰੇਲਵੇ ਸਟੇਸ਼ਨ ਤੋਂ ਬਿਲਕੁਲ ਜਦੋਂ ਆਪਾਂ ਜਾਂਦੇ ਹਾਂ ਸੀਸਗੰਜ ਗੁਰਦੁਆਰੇ ਨੂੰ, ਤਾਂ ਪਹਿਲਾਂ ਇਹ ਆਉਂਦਾ, ਫੇਰ ਆਉਂਦਾ ਗਾ ਸੀਸਗੰਜ ਗੁਰਦੁਆਰਾ। ਜਦੋਂ ਵਾਪਸੀ ਆਉਂਦੇ ਆ ਤਾਂ ਗੁਰਦੁਆਰੇ ਦੇ ਬਿਲਕੁਲ ਨਾਲ ਆ ਇਹ। ਤਾਂ ਤੁਹਾਨੂੰ ਦਿਖਾ ਦਿੰਦੇ ਆ ਇਹ, ਮਤਲਬ ਵੀ ਬਹੁਤ ਸੋਹਣਾ ਇਹ ਬਣਾਇਆ ਹੋਇਆ ਗਾ। ਦੇਖੋ ਕਿੰਨੀ ਸੋਹਣੀ ਇਹਨਾਂ ਨੇ ਡੈਕੋਰੇਸ਼ਨ ਡੈਮੋ ਦਿੱਤੀਆਂ ਨੇ। ਤੇ ਦੋਸਤੋ, ਹੁਣ ਤੁਹਾਨੂੰ ਅਸੀਂ ਇੱਕ ਵਾਰੀ ਫੇਰ ਬਾਹਰ ਨਿਕਲਣ ਲੱਗੇ, ਬਾਹਰਲਾ ਦ੍ਰਿਸ਼ ਦਿਖਾਵਾਂਗੇ। ਤਾਂ JGB ਦੀਆਂ ਬੜੀਆਂ ਮਸ਼ਹੂਰ। ਆਹ ਗੇਟ ਕਲੋਜ਼ ਹੋ ਗਿਆ ਹੁਣ। ਹੁਣ ਆਪਾਂ ਇਹਦੇ ਨੇੜੇ ਜਾਵਾਂਗੇ, ਸੈਂਸਰ ਲੱਗੇ ਹੋਏ ਨੇ, ਆਟੋਮੈਟਿਕ ਇਹਨੇ ਖੁੱਲ੍ਹ ਜਾਣਾ। ਖੁੱਲ੍ਹ ਗਿਆ ਨਾ, ਐਂ ਖੁੱਲ੍ਹ ਜਾਂਦਾ। ਹਾਂ, ਹੁਣ ਆਪਾਂ ਗੇਟ ਤੋਂ ਬਾਹਰ ਆ ਗਏ ਹਾਂ। ਆਹਾ ਰਸਦਮ ਦਰਿਆ, ਤੇ ਆਪਾਂ ਇੱਧਰ ਆ ਗਏ, ਬਿਲਕੁਲ 2 ਨੰਬਰ ਗੇਟ ਦੇ ਸਾਹਮਣੇ ਆ ਗਏ। ਉਹ 1 ਨੰਬਰ ਗੇਟ ਆ, ਆ 2 ਆ ਗਿਆ, 3। ਤੇ ਇਹਨਾਂ ਨੇ ਲੁੱਕ ਦਿੱਤਾ ਗਾ, ਗੇਟ ਦੇ ਉੱਤੇ ਲਿਖਿਆ ਦਿੱਲੀ 6 ਦਿੱਲੀ 6। ਤਾਂ ਦੋਸਤੋ, ਤੁਹਾਨੂੰ ਜੋ ਮੈਨੂੰ ਵਧੀਆ ਵਧੀਆ ਆਈਟਮਾਂ ਲੱਗਦੀਆਂ ਨੇ, ਬਹੁਤ ਤਕੜਾ ਬਣਾਇਆ ਇਹ, ਕਾਫੀ ਉੱਚਾ ਬਣਾਇਆ ਇਹਨਾਂ ਨੇ। ਮੈਨੂੰ ਲੱਗਦਾ ਇਹ ਤਿੰਨ ਮੰਜ਼ਿਲਾਂ ਦੇ ਲਗਭਗ ਬਣਾਇਆ ਇਹਨਾਂ ਨੇ। ਬਹੁਤ ਲੰਬਾ ਚੌੜਾ ਮੌਲ ਬਣਾਇਆ ਇਹਨਾਂ ਨੇ। ਤਾਂ ਆਪਾਂ ਤੁਹਾਨੂੰ ਦਿਖਾਤਾ। ਹੁਣ ਕੋਈ ਹੋਰ ਆਈਟਮ ਦੇਖਦੇ ਹਾਂ ਜੋ ਇੱਥੇ ਆਪਾਂ ਘੁੰਮ ਫਿਰ ਕੇ ਦੇਖ ਸਕਦੇ ਹੋਈਏ, ਉਹ ਤੁਹਾਨੂੰ ਦਿਖਾਵਾਂਗੇ। ਚੰਗਾ ਵੀ ਦੋਸਤੋ, ਧੰਨਵਾਦ।